Punjab ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਲਈ ਸਰਕਾਰੀ ਦਫ਼ਤਰਾਂ ਵਿੱਚ ਖੱਜਲ ਖੁਆਰ ਹੋਣ ਤੋਂ ਰਾਹਤ ਦੇਣ ਦੇ ਲਈ ਅਤੇ ਉਹਨਾਂ ਦੇ ਕੰਮਾਂ ਨੂੰ ਮੌਕੇ ਤੇ ਹੱਲ ਕਰਾਉਣ ਦੇ ਲਈ ਅਧਿਕਾਰੀਆਂ ਨੂੰ ਨਾਲ ਲੈ ਕੇ ਪਿੰਡਾਂ ਦੇ ਵਿੱਚ ਵੀ ਜਨਤਾ ਦਰਬਾਰ ਲਗਾਏ ਜਾ ਰਹੇ ਹਨ। ਇਸੇ ਲੜੀ ਦੇ ਵਜੋਂ ਪੰਜਾਬ ਦੇ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਅੱਜ ਪਿੰਡ ਕੋਟੂ ਗੰਗੂ ਰਾਏ ਵਿਖੇ ਆਯੋਜਿਤ ਕੀਤੇ ਜਨਤਾ ਦਰਬਾਰ ਦੇ ਵਿੱਚ ਗਿਆਰਾਂ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਮੌਕੇ ਤੇ ਹੱਲ ਕਰਵਾ ਦਿੱਤਾ। ਉੱਥੇ ਹੀ ਦੂਸਰੇ ਪਾਸੇ ਜਨਤਾ ਦਰਬਾਰ ਵਿੱਚ ਪਹੁੰਚੇ ਤਾਰਾ ਸਿੰਘ ਨੇ ਦੱਸਿਆ ਕਿ ਉਸ ਨੂੰ ਛੇ ਮਹੀਨੇ ਤੋਂ ਦਫ਼ਤਰਾਂ ਦੀ ਖੱਜਲ ਖੁਆਰੀ ਹੋ ਰਹੀ ਸੀ, ਪਰ ਅੱਜ ਜਨਤਾ ਦਰਬਾਰ ਵਿੱਚ ਪਹੁੰਚ ਕੇ ਉਸ ਦੀ ਪੈਨਸ਼ਨ ਮੌਕੇ ਤੇ ਹੀ ਲੱਗ ਗਈ ਹੈ, ਜਿਸ ਦੇ ਲਈ ਉਸਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ।
ਜਗ੍ਹਾ ਤੋਂ ਆਏ ਹੋ?
ਜੀ ਆਪਣਾ ਕੋਟ ਗੰਗੂਰਾ ਪਿੰਡ ਆ ਜੀ। ਮੇਰਾ ਨਾਮ ਸਵਰਨ ਕੌਰ ਆ, ਮੇਰੇ ਘਰ ਵਾਲੇ ਦਾ ਨਾਮ ਜੰਗ ਸਿੰਘ ਆ।
ਅੱਜ ਇੱਥੇ ਪਹੁੰਚੇ ਹੋ ਜ- ਅ, ਜਨਤਾ ਦਰਬਾਰ 'ਚ, ਕੀ ਮੁਸ਼ਕਲਾਂ ਸੀਗੀਆਂ?
ਹਾਂਜੀ। ਹਾਂਜੀ। ਕੀ ਮੁਸ਼ਕਲ ਜੀ, ਇਹ ਤੁਹਾਨੂੰ ਦੱਸੀਏ ਜੀ, ਮੁਸ਼ਕਲ ਬਹੁਤ ਭਾਰੀ ਆ ਨਾ, ਬੱਚਾ ਬੱਚੀ ਹੈ ਨਹੀਂਗਾ ਤੇ ਬਾਕੀ ਖਰਚੇ ਤੋਂ ਬਹੁਤ ਔਖੇ ਆ। ਘਰ ਵਾਲੇ ਨੂੰ ਮੇਰੇ ਨੂੰ ਹਾਰਟ ਦੀ ਬਿਮਾਰੀ ਆ, ਮੇਰਾ ਚੂਲਾ ਟੁੱਟਿਆ ਹੋਇਆ, ਕਮਾਈ ਕਿਹਨੇ ਦੇਣੀ ਆ? ਬਹੁਤ ਔਖੇ ਆ, ਇੱਕਣੇ ਨਗਰ ਤੋਂ ਹੀ ਲੈ ਕੇ ਖਾਂਦੇ ਆ। ਨਗਰ ਸਾਡਾ ਭਾਗਾਂ ਵਾਲਾ, ਨਗਰ ਸਾਡੀ ਮਦਦ ਕਰ ਦਿੰਦਾ। ਅਸੀਂ ਕਹਿੰਦੇ ਵੀ ਖਰਚਾ ਪਰਚਾ ਸਾਨੂੰ, ਅਸੀਂ ਚਾਹ ਪਾਣੀ ਤੇ ਦੁੱਧ ਪਾਣੀ ਤੇ ਔਖੇ ਆ।
ਮੰਤਰੀ ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਨੇ ਮੰਤਰੀ ਸਾਹਿਬ?
ਉਹ ਕਹਿੰਦੇ ਵੀ ਜ਼ਰੂਰ ਕਰਾਂਗੇ। ਹਾਂਜੀ।
ਅ, ਸਰਕਾਰ ਨੇ ਸਕੀਮ ਸ਼ੁਰੂ ਕੀਤੀ ਕਰ ਰਹੀ ਆ ਦਸ ਲੱਖ ਰੁਪਏ ਦਾ ਇਲਾਜ ਫ੍ਰੀ ਹੋਣ ਦਾ, ਕਿਵੇਂ ਦੇਖਦੇ ਹੋ ਇਹ ਸਰਕਾਰ?
ਅੱਛਾ ਜੀ। ਅੱਛਾ ਜੀ, ਹੁਣ ਮੇਰੇ ਘਰਦਿਆਂ ਦੇ ਇੱਕ ਤਾਂ ਅੱਖ ਦਾ ਆਪਰੇਸ਼ਨ ਕਰਾਉਣਾ ਸੀ, ਇੱਕ ਉਹਨਾਂ ਦੇ ਇੱਥੇ ਇੱਕ ਨਾ ਹਰਨੀ ਆ ਕੁੱਲੇ 'ਚ, ਉਹ ਵੀ ਕਰਾਉਣਾ, ਉਹ ਵੀ ਪੈਸੇ ਹੀ ਲੱਗਣਗੇ ਇਲਾਜ।
ਉਹ ਦਸ ਲੱਖ ਤੱਕ
ਦਸ ਲੱਖ।
ਦਸ।
ਸਰਕਾਰ ਨੇ ਕਰਤਾ ਜੀ।
ਅੱਛਾ ਜੀ।
ਤਾਰਾ ਸਿੰਘ ਜੀ, ਪਿੰਡ ਕੋਟ ਗੰਗੂਰਾ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ? ਅੱਜ ਜਨਤਾ ਦਰਬਾਰ ਚੋਂ ਆਏ ਹੋ, ਕੋਈ ਅਹ, ਕੀ ਕੰਮ ਸੀਗਾ ਜੀ ਅੱਜ?
ਮੇਰਾ ਤਾਂ ਇਹੀ ਕੰਮ ਸੀਗਾ ਜੀ ਪੈਨਸ਼ਨ ਦਾ ਜੀ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ, ਜਨਤਾ ਦਰਬਾਰ ਦੀ, ਹਰਜੀਤ ਸਿੰਘ ਮੁੰਡਿਆਂ ਦੀ, ਜਿਨ੍ਹਾਂ ਨੇ ਅੱਜ ਮੈਨੂੰ ਪੈਨਸ਼ਨ ਲਾ ਕੇ ਚਲ ਮੇਰੇ ਦੁੱਖ ਸੁੱਖ ਦਾ ਸਾਥ ਦਿੱਤਾ ਜੀ।
ਹਾਂਜੀ। ਹੂੰ ਹੂੰ ਇਹ ਕਦੋਂ ਅਪਲਾਈ ਕੀਤੀ ਸੀਗੀ ਇਹ ਪੈਨਸ਼ਨ?
ਮੈਨੂੰ ਛੇ ਕੁ ਮਹੀਨੇ ਹੋ ਗਏ ਜੀ।
ਹੂੰ
ਹੂੰ
ਬਾਪੂ ਜੀ, ਕਿਵੇਂ ਦੇਖਦੇ ਹੋ ਸਰਕਾਰ ਵੱਲੋਂ ਇੱਕ ਦਸ ਲੱਖ ਦਾ ਕਾਰਡ ਵੀ ਬਣਾਇਆ ਗਏ ਨੇ ਵੀ ਇਹ ਬਿਮਾਰੀ ਲਈ ਇਲਾਜ ਕਰਨ ਲਈ,
ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੇ ਕਾਰਡ ਬਣ ਜਾਵੇ।
ਹੂੰ।
ਤਿੰਨ ਸੌ ਯੂਨਿਟ ਵੀ ਬਿਜਲੀ ਦੀ ਮਾਫ ਕੀਤੀ ਗਈ ਆ, ਸਰਕਾਰ ਆਪਣੀਆਂ ਜਿਹੜੀਆਂ ਨੀਤੀਆਂ ਲੈ ਕੇ ਤੁਹਾਡੇ ਦਰਬਾਰ ਆ ਰਹੀ ਹੈ, ਕਿਵੇਂ ਦੇਖਦੇ ਹੋ ਇਹਨਾਂ ਦੀ?
ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਿਜਲੀ ਕੰਨੀਓਂ ਤਾਂ ਪੂਰਾ ਖੁਸ਼ ਕੀਤਾ ਪਿਆ ਜੀ ਭਗਵੰਤ ਮਾਨ ਸਿੰਘ ਨੇ।
ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ। ਅੱਜ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅਸੀਂ ਇਹ ਜਿਹੜੇ ਜਨਤਾ ਦਰਬਾਰ ਲਗਾ ਰਹੇ ਹਾਂ। ਬਹੁਤ ਸਾਰੇ ਪੰਚਾਇਤਾਂ ਅੱਜ ਆਈਆਂ, ਬਹੁਤ ਖੁਸ਼ ਹੋ ਕੇ ਗਏ ਆ। ਲੱਖਾਂ ਦੇ ਫੰਡ ਜਿਹੜੇ ਗਰਾਊਂਡਾਂ ਵਾਸਤੇ ਉਹ ਅਨਾਉਂਸ ਕੀਤੇ ਆ। ਜਿਹੜੇ ਜਿਹੜੇ ਵੀ ਵਿਕਾਸ ਦੇ ਕੰਮਾਂ ਦੀ ਮੰਗ ਕੀਤੀ, ਨਾਲ ਦੀ ਨਾਲ ਉਹ ਪਵਾ ਕੇ ਉਹਦੀ ਕੰਮਾਂ ਦੀ ਸ਼ੁਰੂਆਤ ਹੋਈ ਹੈ। ਸੋ ਕਹਿਣ ਦਾ ਮਤਲਬ ਲੋਕ ਆਪਣੇ ਜਿਹੜਾ ਵੀ ਵਿਕਾਸ ਦਾ ਕੰਮ ਹੋਵੇ, ਕੋਈ ਦੁੱਖ ਦਰਦ ਲੈ ਕੇ ਮੌਕੇ 'ਤੇ ਉਹਨਾਂ ਦਾ ਹੱਲ ਹੋਇਆ। ਬਹੁਤ ਸਾਰੇ ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਲੱਗੀ ਸੀ, ਨਾਲ ਦੀ ਨਾਲ ਉਹਨਾਂ ਦੀ ਪੈਨਸ਼ਨ ਚਾਲੂ ਕਰਵਾਈ ਗਈ। ਸੋ ਜਦੋਂ ਜਨਤਾ ਦਰਬਾਰ ਲੱਗਾਂਗੇ, ਅਸੀਂ ਖੁਦ ਸੇਵਾਦਾਰ ਬਣ ਕੇ ਸਾਰੇ ਡਿਪਾਰਟਮੈਂਟਾਂ ਦਾ ਮੈਂ ਧੰਨਵਾਦ ਕਰਦਾ, ਐਸ ਡੀ ਐਮ ਸਾਹਿਬ ਦਾ ਧੰਨਵਾਦ, ਜਿਹੜੇ ਸਾਰੇ ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ ਹਰ ਡਿਪਾਰਟਮੈਂਟ ਦੇ ਅੱਜ ਕੰਮ ਹੋਇਆ ਅਤੇ ਲੋਕ ਬੜੇ ਖੁਸ਼ ਹੈ। ਸੋ ਲੋਕ ਇਹੀ ਕਹਿ ਕੇ ਗਏ ਆ ਕਿ ਅਸੀਂ ਇੱਕ ਹੋਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧੰਨਵਾਦੀ ਹਾਂ ਕਿ ਜਿਹੜਾ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਚੱਲ ਰਹੀ ਆ, ਉਹਦੇ ਨਾਲ ਬਹੁਤ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ। ਜਿਹੜੇ ਲੋਕ ਗੈਂਗਸਟਰ ਬਣ ਕੇ ਘੁੰਮਦੇ ਸੀ, ਉਹ ਹਟ ਗਏ, ਨਸ਼ਾ ਤਸਕਰ ਹੋਣੋਂ ਹਟ ਗਏ ਅਤੇ ਸਾਡੇ ਪਿੰਡਾਂ ਦੇ ਨੌਜਵਾਨਾਂ ਨੂੰ ਤੁਸੀਂ ਇਲਾਜ ਕਰਾਇਆ, ਸੋ ਬਹੁਤ ਖੁਸ਼ੀ ਹੋਈ। ਅੱਜ ਵੀ ਸਾਡੀ ਜਿਹੜੀ ਆਮ ਆਦਮੀ ਕਲੀਨਿਕ ਵੈਨ ਜਿਹੜੀ ਆ, ਇਹ ਪਿੰਡ ਪਿੰਡ ਜਾ ਕੇ ਲੋਕਾਂ ਦਾ ਇਲਾਜ ਕਰਦੀ ਹੈ। ਇਹਦੇ ਵਿੱਚ ਵੀ ਸੌ ਤੋਂ ਪਲੱਸ ਲੋਕ ਆ ਕੇ ਜਿਹੜਾ ਇਲਾਜ ਕਰਾਉਂਦੇ ਆ। ਸੋ ਇਹ ਵੈਨ ਵੀ ਇਸ ਤਰ੍ਹਾਂ ਸੇਵਾਦਾਰ ਬਣ ਕੇ ਅਸੀਂ ਚਲਾਈ ਹੋਈ ਆ, ਇਹ ਚੱਲਦੀ ਰਹੇਗੀ। ਸੋ ਮੈਂ ਹਲਕਾ ਸਾਹਨੇਵਾਲ ਦੇ ਲੋਕਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਬਹੁਤ ਸਾਰੇ ਕਰੋੜਾਂ ਰੁਪਏ ਦੇ ਫੰਡ ਹਲਕਾ ਸਾਹਨੇਵਾਲ 'ਚ ਲੱਗਿਆ ਅਤੇ ਆਉਣ ਵਾਲੇ ਟਾਈਮ 'ਤੇ ਜਿਹੜਾ ਵੀ ਤੁਸੀਂ ਕੰਮ ਕਹੋਗੇ, ਤੁਹਾਡਾ ਭਰਾ, ਤੁਹਾਡਾ ਪੁੱਤ ਸੇਵਾਦਾਰ ਬਣ ਕੇ ਹਰ ਜਿਹੜੀ ਤੁਹਾਡੀ ਡਿਮਾਂਡ ਹੈ, ਚਾਹੇ ਵਿਕਾਸ ਦੇ ਕੰਮ ਦੀ ਹੋਵੇ, ਚਾਹੇ ਗਰਾਊਂਡ ਦੀ ਹੋਵੇ, ਚਾਹੇ ਨੌਜਵਾਨਾਂ ਦੀ ਰੱਖਿਆ ਲਈ ਹੋਵੇ, ਸਿਹਤ ਸੇਵਾਵਾਂ ਲਈ ਹੋਵੇ, ਸਾਰੇ ਵਾਅਦੇ ਪੂਰੇ ਕਰਾਂਗੇ। ਇਹਨੂੰ ਵੱਡੇ ਸ਼ਹਿਰਾਂ ਸ਼ੁਰੂ ਕਰਵਾ ਦਿੱਤੀ ਗਈ ਹੈ, ਜਿੱਥੇ ਸ਼ੁਰੂ ਦੇ ਵਿੱਚ ਇੱਕ ਦੋ ਦਿਨ ਪ੍ਰੋਬਲਮ ਆਈ ਕਿਉਂਕਿ ਲੋਕਾਂ ਨੂੰ ਨਹੀਂ ਸੀ ਪਤਾ ਲੱਗ ਰਿਹਾ ਕਿ ਕਿੰਨਾ ਸੁਖਾਲਾ ਕੰਮ ਹੋ ਗਿਆ, ਕਿਵੇਂ ਹੋਊਗਾ। ਹੁਣ ਲੋਕਾਂ ਨੂੰ ਵੀ ਸਮਝ ਆ ਗਈ ਆ, ਅਫਸਰ ਸਾਹਿਬਾਨਾਂ ਨੂੰ ਵੀ ਸਾਰੇ ਉਹਨਾਂ ਨੂੰ ਪਤਾ ਲੱਗਿਆ ਕਿਸ ਤਰ੍ਹਾਂ ਜਿਹੜਾ ਆਸਾਨੀ ਤਰੀਕੇ ਨਾਲ ਕੰਮ ਕਰਵਾ ਸਕਦੇ ਆ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਲੋਕ ਲੋਕਾਂ ਨੂੰ ਜਿਹੜੀ ਪਾਰਦਰਸ਼ੀ ਜਿਹੜੀ ਸੇਵਾਵਾਂ ਮਿਲ ਰਹੀਆਂ, ਲੋਕ ਖੁਸ਼ ਹੈ ਕਿ ਅਸੀਂ ਭ੍ਰਿਸ਼ਟਾਚਾਰ ਤੋਂ ਬਚੇ ਜਾ ਰਹੇ ਹਾਂ, ਲੋਕ ਖੁਸ਼ ਹੈ ਕਿ ਸਾਡਾ ਕੰਮ ਸੁਖਾਲਾ ਹੋ ਗਿਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨਾਲ ਵਾਅਦਾ ਕਰਦਾ ਕਿ ਭ੍ਰਿਸ਼ਟਾਚਾਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਵੀ ਕੋਈ ਤਹਿਸੀਲਦਾਰ ਜਾਂ ਕੋਈ ਪਟਵਾਰੀ ਸਾਨੂੰ ਪਤਾ ਲੱਗਦਾ, ਨਾਲ ਦੀ ਨਾਲ ਉੱਤੇ ਕਾਰਵਾਈ ਹੁੰਦੀ ਆ। ਇਮਾਨਦਾਰੀ ਨਾਲ ਇਹ ਅਫਸਰ ਸਾਹਿਬਾਨ ਕੰਮ ਕਰਨਗੇ। ਸਾਡੀ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਚੁਣੀ ਹੋਈ ਸਰਕਾਰ ਹੈ, ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ। ਕੋਈ ਵੀ ਪ੍ਰੋਬਲਮ ਹੋਏਗੀ, ਸਾਡੇ ਧਿਆਨ 'ਚ ਲਿਆਓ, ਅਸੀਂ ਉਹਦਾ ਹੱਲ ਕਰਾਂਗੇ। ਪਰਮਾਤਮਾ ਦੀ ਕਿਰਪਾ, ਪਹਿਲਾਂ ਹੀ ਧਿਆਨ ਦਿੱਤਾ ਗਿਆ, ਸਾਰੇ ਅਫਸਰ ਸਾਹਿਬਾਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ। ਜਿੱਥੋਂ ਵੀ ਜੇ ਕੋਈ ਪ੍ਰੋਬਲਮ ਆਊਗੀ, ਉਹਦਾ ਹੱਲ ਨਾਲ ਦੀ ਨਾਲ ਹੋਵੇਗਾ। ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਸਰਕਾਰ ਪੂਰੀ ਤਿਆਰੀ ਦੇ ਵਿੱਚ ਹੈ। ਪਰਮਾਤਮਾ ਸੁੱਖ ਰੱਖੇ, ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਦੇਖੋ, ਮਾਨ ਸਾਹਿਬ ਤੇ ਹਮੇਸ਼ਾ ਹੀ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ ਆ। ਹਰ ਵੀ ਫੈਸਲਾ ਲੋਕਾਂ ਨੂੰ ਪੁੱਛ ਕੇ ਲੋਕਾਂ ਦੀ ਸਹੂਲਤ ਲਈ ਲਿਆ ਜਾਂਦਾ। ਦਸ ਲੱਖ ਦਾ ਜਿਹੜਾ ਬੀਮਾ, ਇਹ ਸਿਹਤ ਬੀਮਾ ਪਰਿਵਾਰ ਨੂੰ ਮਿਲ ਰਿਹਾ, ਇਹਦੇ ਨਾਲ ਕਿੰਨੇ ਹਜ਼ਾਰਾਂ, ਮੈਂ ਕਹੂੰਗਾ, ਜਾਨਾਂ ਬਚਣਗੀਆਂ, ਕਿਉਂਕਿ ਲੋਕ ਦੁੱਖ ਤਕਲੀਫ ਦੇ ਵਿੱਚ ਜਦੋਂ ਪਤਾ ਚੱਲਦਾ ਸੀ ਕਿ ਦੋ ਲੱਖ ਲੱਗਣਾ, ਪੰਜ ਲੱਖ ਲੱਗਣਾ, ਹੌਸਪੀਟਲ ਹੀ ਜਾਂਦੇ ਸੀ, ਘਰੇ ਹੀ ਜਾਨ ਗਵਾ ਬਹਿੰਦੇ ਸੀ। ਅਤੇ ਪੰਜਾਬ ਜਿਹੜਾ ਮੁੱਖ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ, ਪੰਜਾਬ ਦੇ ਲੋਕਾਂ ਨਾਲ ਹੈ। ਸੋ ਹਰ ਸਿਹਤ ਸੇਵਾਵਾਂ ਇਸ ਤਰ੍ਹਾਂ ਮਿਲਦੀਆਂ ਰਹਿਣਗੀਆਂ। ਅਸੀਂ ਦੇਖਿਆ ਮੁਹੱਲਾ ਕਲੀਨਿਕ ਅੱਠ ਸੌ ਤੋਂ ਪਲੱਸ ਜਿਹੜੇ ਮੁਹੱਲਾ ਕਲੀਨਿਕ ਹੋ ਗਏ, ਵਧੀਆ ਸਰਕਾਰੀ ਹੋਸਪਿਟਲਾਂ 'ਚ ਸੁਧਾਰ ਕੀਤਾ ਜਾ ਰਿਹਾ, ਡਿਸਪੈਂਸਰੀ ਸੁਧਾਰ ਕੀਤਾ ਜਾ ਰਿਹਾ ਅਤੇ ਨਾਲ ਦੀ ਨਾਲ ਬੀਮਾ ਕਰਵਾਇਆ ਗਿਆ। ਜਿਹੜੇ ਪ੍ਰਾਈਵੇਟ ਹੋਸਪਿਟਲ 'ਚ, ਵੱਡੇ ਤੋਂ ਵੱਡੇ ਹੋਸਪਿਟਲ 'ਚ ਵੀ ਕੋਈ ਰੱਬ ਦੁੱਖ ਨਾ ਲਿਆਵੇ, ਜੇ ਕੋਈ ਆਉਂਦਾ ਤਾਂ ਉਹਦਾ ਇਲਾਜ ਕਰਾਵਾਂਗੇ।
Aone punjabi T V ਦੇ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।